ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹੋਸਟ ਪੀ ਐਸ ਚੌਹਾਨ। ਗੱਲ ਕਰਦੇ ਹਾਂ ਲੁਧਿਆਣੇ ਦੀ। ਲੁਧਿਆਣੇ 'ਚੋਂ ਇੱਕ ਬਹੁਤ ਵੱਡੀ ਅਪਡੇਟ ਆ ਰਹੀ ਹੈ ਕਿ ਲੁਧਿਆਣੇ ਵਿੱਚ ਜੋ ਵੀ ਸਿੱਖਾਂ ਉੱਤੇ ਹਮਲੇ ਹੋ ਰਹੇ ਹਨ, ਇਹ ਨੌਜਵਾਨ ਦੇ ਪਿੱਛੇ ਕਿਸ ਦਾ ਹੱਥ ਹੈ? ਸਾਫ਼-ਸਾਫ਼ ਲਫ਼ਜ਼ਾਂ ਵਿੱਚ ਕਹਾਂਗੇ ਕਿ ਇਹ ਵਿਸ਼ਾਲ ਠਾਕੁਰ ਇਹਨਾਂ ਨੂੰ ਐਸੀ ਪੱਟੀ ਪੜ੍ਹਾਉਂਦਾ ਹੈ ਕਿ ਇਹਨਾਂ ਦੇ ਆਪਸ ਵਿੱਚ ਸਿੱਖਾਂ ਤੇ ਹਿੰਦੂਆਂ ਦੀ ਲੜਾਈ ਹੋ ਸਕੇ। ਵਿਸ਼ਾਲ ਠਾਕੁਰ ਬਾਰੇ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਇਹ ਪੁੱਠੇ ਸਿੱਧੇ ਕੰਮ ਕਰਕੇ ਜਿਹੜੇ ਨੌਜਵਾਨ ਮੁੰਡੇ ਪ੍ਰਵਾਸੀ ਨੇ, ਉਹਨਾਂ ਨੂੰ ਗਲਤ ਸਲਾਹਾਂ ਦਿੰਦਾ ਹੈ।
पर्चा दर्ज किया है और सो रहा है लुधियाना का हिंदू। हिंदू ना मर्द हो चुका है। अगर हिंदू मर्द होता ना तो आज मैं मेरे ऊपर पर्चा नहीं दर्ज होता। ना मर्द हिंदू।
ਭਾਈ,
ਕੀ ਗੱਲ ਕੀ ਮਾਮਲਾ?
ਕੀ ਗੱਲ ਕੀ ਪੂਰਾ ਮਾਮਲਾ?
ਕੌਣ ਸੀਗਾ ਤੇ ਤੁਹਾਡਾ ਕੀ ਲੱਗਦਾ?
ਵੀਰੇ, ਸਾਡਾ ਬ੍ਰਦਰ ਆ, ਦੋਸਤ ਆ, ਠੀਕ ਹੈ ਜੀ। ਅਸੀਂ ਤਾਂ ਆ ਕੇ ਇੱਥੇ ਸਹਿ ਸੁਭਾਈ ਖੜੇ ਆਂਗੇ, ਠੀਕ ਹੈ ਜੀ। ਸਾਨੂੰ ਉਹਨਾਂ ਦਾ ਕੁਝ ਨਹੀਂ ਸੀ ਪਤਾ ਉਹਨਾਂ ਨੇ ਕੀ ਕਰਨਾ ਕਿ ਉਹਨਾਂ ਕੋਲ ਵਿਕਟਾਂ ਸੀਗੀਆਂ, ਬੈਟ ਸੀਗੇ ਜੀ। ਜਿਹੜੇ ਦਾਤਰ ਹੁੰਦੇ ਆ ਉਹ ਲੁਕੋਏ ਹੋਏ ਸੀਗੇ ਉਹਨਾਂ ਦੇ। ਆਹ ਦਾਅ ਮਾਰਿਆ ਜੀ ਉਹਨਾਂ ਨੇ ਮੇਰੇ।
ਕਿੰਨੇ ਕੁ ਬੰਦੇ ਸੀਗੇ?
ਉਹ ਪੰਦਰਾਂ ਸੋਲਾਂ ਜਾਣੇ ਸੀਗੇ ਜੀ। ਅਸੀਂ ਹਲੇ ਉੱਥੋਂ ਅਸੀਂ ਉੱਥੇ ਖੜੇ ਆ ਸੀਗੇ ਵੀ ਚੱਲ ਇਹਨਾਂ ਨੇ ਗਾਂਹ ਜਾਣਾ ਹੁਣ ਅੱਗੇ ਰਾਹ ਜਾਂਦਾ। ਮੈਂ ਵੀ ਅੱਗੇ ਆਪਣੀ ਕਿਹੜਾ ਇਹਨਾਂ ਨਾਲ ਗੱਲਬਾਤ। ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਜਦੋਂ ਸਾਡੇ ਕੋਲੇ ਆਏ ਜੀ, ਸਾਡੇ ਮਾਰਨ ਲੱਗ ਗਏ ਉਹ। ਕੋਈ ਸਾਡੀ ਗੱਲ ਨਹੀਂ ਸੁਣੀ। ਹਾਂਜੀ, ਕਹਿੰਦੇ ਸਾਡਾ ਫੋਨ ਦੋ, ਫੋਨ ਦੋ। ਮੈਂ ਕਿਹਾ ਵੀ ਵੀਰੇ, ਮੇਰੇ ਕੋਲ ਇੱਕ ਫੋਨ ਆ, ਆਹ ਲੈ ਫੜ ਲੋਅਰ। ਮੈਂ ਆਪਦੀ ਲੋਅਰ ਲਾਈ, ਉਹਨੂੰ ਲੋਅਰ ਲਾ ਕੇ ਫੜਾਤੀ।
ਤੁਹਾਡੇ ਕੋਲੇ ਕਿਹੜਾ ਫੋਨ ਸੀ? ਤੁਹਾਡਾ ਸੀ ਉਹ?
ਹਾਂਜੀ, ਮੇਰਾ ਫੋਨ ਸੀ।
ਅੱਛਾ।
ਮੈਂ ਉਹਨਾਂ ਨੂੰ ਫੋਨ ਤੇ ਆਪਦੀ ਲੋਅਰ ਫੜਾਤੀ। ਮੈਂ ਕਿਹਾ ਵੀ ਆਹ ਲੈ ਫੜ, ਤਲਾਸ਼ੀ ਲੈ ਲੈ ਮੇਰੀ ਤਲਾਸ਼ੀ, ਜਿਹੜਾ ਕੋਈ ਤੇਰਾ ਦਿਲ ਕਰਦਾ ਉਹ ਕਰ ਲੈ। ਸਾਡੇ ਨਾਲ ਦਾ ਇੱਕ ਮੁੰਡਾ ਡਰ ਗਿਆ, ਉਹ ਉੱਥੋਂ ਭੱਜਿਆ।
ਉਹਨਾਂ ਨੇ ਕਿਉਂ ਪੁੱਛਿਆ ਤੁਹਾਡੇ ਉਹਨਾਂ ਨੇ ਕਿਉਂ ਪੁੱਛਿਆ ਤੁਹਾਡੇ ਤੋਂ ਫੋਨ ਦਿਓ?
ਉਹ ਉਰੇ ਤੱਕ ਭੱਜ ਕੇ ਆਇਆ। ਰੱਬ ਜਾਣਦਾ ਜੀ।
ਅੱਛਾ।
ਇਹ ਸਾਨੂੰ ਨਹੀਂ ਪਤਾ ਹੈਗਾ। ਅਸੀਂ ਤਾਂ ਆ ਕੇ ਸਹਿਜ ਬਾਈ ਹਲੇ ਖੜੇ ਹੀ ਆ। ਸਾਨੂੰ ਜੇ ਗੱਲ ਦਾ ਪਤਾ ਸੀ ਉਰੇ ਖੜਦੇ ਆ ਕੇ।
ਇੱਥੇ ਕਰਨ ਕੀ?
ਜੇ ਸਾਨੂੰ ਪਤਾ ਹੁੰਦਾ ਵੀ ਇਹਨਾਂ ਨੇ ਸਾਡੇ ਮਾਰਨੇ ਆ।
ਤੁਸੀਂ ਇੱਥੇ ਕਰਨ ਕਰਨ ਕੀ ਆਏ ਸੀ ਇੱਥੇ?
ਸਾਡੇ ਪਿੰਡ ਠੇਕਾ ਬੰਦ ਆ ਜੀ।
ਅੱਛਾ ਜੀ।
ਦੋ ਅਕਤੂਬਰ ਆ, ਠੇਕਾ ਬੰਦ ਆ, ਇੱਥੋਂ ਮਿਲ ਜਾਂਦੀ।
ਇੱਥੋਂ ਮਿਲ ਜਾਂਦੀ?
ਹਾਂ, ਦਸ ਵੀਹ ਰੁਪਏ ਦੇ ਕੇ ਵੱਧ।
ਦਸ ਵੀਹ ਰੁਪਏ ਵੱਧ ਦੇ ਕੇ ਦਾਰੂ ਦੇ ਰਹੇ ਇੱਥੇ।
ਹਾਂ, ਮਿਲ- ਮਿਲ ਜਾਂਦੀ ਆ।
ਹੁਣ ਵੀ ਮਿਲ ਜੇਗੀ?
ਤੁਸੀਂ ਉਹ ਗੱਲ ਛੱਡੋ, ਹਾਂ, ਉਹ ਮਿਲ ਜਾਂਦੀ ਆ। ਅਸੀਂ ਆਪਦੀ ਲੈ ਲਈ, ਲੈ ਕੇ ਆ ਕੇ ਇੱਥੇ ਖੜ ਗਏ।
ਭਾਜੀ, ਤੁਸੀਂ ਕਿੰਨੇ ਬੰਦੇ?
ਕਿੰਨੇ ਬੰਦੇ ਆਏ ਸੀ ਤੁਸੀਂ?
ਤਿੰਨ ਜਣੇ।
ਜਿਹੜੇ ਬੰਦੇ ਨੇ ਛਾਲ ਮਾਰੀ ਉਹ ਕੌਣ ਸੀ?
ਦੋਸਤ ਆਈ ਮੇਰਾ ਮਨੀ।
ਕੀ ਨਾਮ ਆ?
ਮਨੀ।
ਮਨੀ ਨਾਮ ਆ।
ਹਾਂਜੀ।
ਅੱਛਾ, ਜਦੋਂ ਉਹਨੇ ਛਾਲ ਮਾਰਤੀ ਫਿਰ ਉਹ?
ਛਾਲ ਨਹੀਂ ਮਾਰੀ ਜੀ, ਉਹਨੂੰ ਧੱਕਾ ਮਾਰਿਆ ਇਹਨਾਂ ਨੇ।
ਧੱਕਾ ਮਾਰਿਆ।
ਹਾਂਜੀ, ਇਹ ਪੰਦਰਾਂ ਸੋਲਾਂ ਜਣੇ ਸੀਗੇ, ਸਾਨੂੰ ਤਿੰਨ ਜਣਿਆਂ ਨੂੰ ਆ ਕੇ ਚਿੰਬੜ ਗਏ। ਜਦੋਂ ਇਹ ਸਾਡੇ ਮਾਰਨ ਲੱਗ ਗਏ, ਠੀਕ ਹੈ ਜੀ, ਅਸੀਂ ਦੋ ਜਣੇ ਉੱਥੇ ਡਿੱਗੇ ਰਹੇ, ਉਹ ਭੱਜ ਕੇ ਇੱਧਰ ਨੂੰ ਆ ਗਿਆ, ਉਹਦੇ ਮਗਰ ਇਹ ਚਾਰ ਪੰਜ ਜਣੇ ਆਏ। ਉਹ ਇੱਥੇ ਕੁ ਤੱਕ ਹਾਲੇ ਤਿੰਨ ਚਾਰ ਕੋ ਨੇ ਡਿੱਗਾਂ ਪੱਟੀਆਂ ਹੋਣੀਆਂ, ਠੀਕ ਹੈ ਜੀ। ਉਹਨਾਂ ਨੇ ਆ ਕੇ ਇੱਥੋਂ ਧੱਕਾ ਮਾਰਤਾ ਵਿੱਚ, ਉਹ ਵਿੱਚ ਡਿੱਗ ਗਿਆ। ਉਹਨੇ ਹਾਕਾਂ ਵੀ ਮਾਰੀਆਂ ਨੇ, ਉਹ ਤੱਕ ਸਾਨੂੰ ਦੀਂਦਾ ਰਿਹਾ ਉਹ ਹੱਥ ਖੜੇ ਕਰਦਾ। ਅਸੀਂ ਇਹਨਾਂ ਨੂੰ ਕਿਹਾ ਵੀ ਇਹ ਬਾਹਰ ਕੱਢ ਲਓ, ਇਹਨਾਂ ਨੇ ਕੱਢਿਆ ਨਹੀਂ ਹੈਗਾ ਜੀ।
ਇੱਥੇ ਤਾਂ
ਠੀਕ ਹੈ ਜੀ, ਇਹਨਾਂ ਨੇ ਇਹਨਾਂ ਨੇ ਉਲਟੇ ਇੱਟਾਂ ਮਾਰੀਆਂ ਉਹਦੇ।
ਇੱਟਾਂ ਮਾਰੀਆਂ?
ਹਾਂਜੀ, ਆਹ ਕੈਮਰੇ ਚੱਲਦੇ ਆ, ਵੀਡੀਓ ਕਢਾ ਲਓ, ਸਾਰਾ ਕੁਝ ਨਿਕਲਣਾ ਹੀ ਸੱਚ। ਜਿਹੜੀ ਸੱਚਾਈ ਆ ਇੱਕ ਮਿੰਟ 'ਚ ਬਾਹਰ ਆ ਜਾਣੀ ਹੈ ਜੀ। ਠੀਕ ਹੈ ਜੀ, ਜੇ ਸਾਡੀ ਗਲਤੀ ਹੋਊਗੀ ਤਾਂ ਸਾਨੂੰ ਇੱਥੇ ਬਿਠਾ ਲਿਓ, ਸਾਰਾ ਜਿੰਨੀ ਇੱਥੇ ਕਾਟਾ ਸਾਰਾ ਚੱਪਲਾਂ ਮਾਰਿਓ। ਠੀਕ ਹੈ ਜੀ, ਸਾਡਾ ਕੋਈ ਕਸੂਰ ਨਹੀਂ ਸੀਗਾ ਜੀ। ਇਹ ਭਈਏ ਜੀ ਉੱਤੇ ਪੰਦਰਾਂ ਵੀਹ ਇਕੱਠੇ ਹੋਏ, ਸਿੱਧਾ ਆ ਕੇ ਸਾਨੂੰ ਚਿੰਬੜ ਗਏ।
ਜਦ ਮੈਂ ਆਇਆ ਇੱਥੇ ਪੁਲ ਦੇ ਉੱਤੇ ਤਾਂ ਉਹ ਇੱਥੇ ਮੁੰਡਿਆਂ ਤੋਂ ਪਤਾ ਲੱਗਿਆ ਵੀ ਉਹਨੂੰ ਵੱਢ ਕੇ ਨਹਿਰ ਦੇ ਵਿੱਚ ਸੁੱਟਿਆ। ਉਹ ਬ- ਬੰਦਾ ਬਾਹਰ ਵੀ ਆਉਂਦਾ ਸੀਗਾ। ਇਹਨਾਂ ਨੇ ਜਿੰਨੇ ਆ ਯੂਪੀ ਬਿਹਾਰ ਦੇ ਸੀਗੇ ਜਿੰਨੇ ਵੀ, ਇਹਨਾਂ ਨੇ ਉਹ ਪੰਦਰਾਂ ਜਾਣੇ ਸੀਗੇ, ਪੰਦਰਾਂ ਜਾਣਿਆਂ ਵਿੱਚ ਚਾਰ ਜਾਣਿਆਂ ਨੂੰ ਕਾਬੂ ਕੀਤਾ ਇੱਥੇ ਭੀੜ ਨੇ, ਬਾਕੀ ਸਾਰੇ ਭੱਜ ਗਏ ਨੇ ਇੱਥੋਂ।
ਗੱਲ ਕੀ ਹੋਈ ਸੀ ਭਾਈ ਇਹਨਾਂ ਮੈਟਰ ਕੀ ਸੀ?
ਗੱਲ ਤਾਂ ਮੈਨੂੰ ਵੀ ਨਹੀਂ ਇਹਦੇ ਇਹਦੇ ਬਾਰੇ ਜਾਣਕਾਰੀ ਕੀ ਆ ਕੀ ਨਹੀਂ, ਉਹਦਾ ਹੁਣ ਪੁਲਿਸ ਵਾਲੇ ਦੱਸਣਗੇ ਵੀ ਇੱਥੇ ਜੇ ਇਹਦੇ ਇਹਨਾਂ ਦਾ ਮੈਟਰ ਕੀ ਸੀ ਕੀ ਨਹੀਂ। ਉਹ ਮੁੰਡਾ ਵਿਚਾਰਾ ਬਾਹਰ ਵੀ ਆ ਰਿਹਾ ਸੀ ਨਾਮਪੁਰੇ ਦਾ, ਉਹਨੂੰ ਇੱਟਾਂ ਮਾਰ ਮਾਰ ਕੇ ਉਹ ਮੁੰਡੇ ਦੱਸ ਰਹੇ ਨੇ ਉਹਨਾਂ ਨੂੰ, ਫੇਰ ਉਹਨੂੰ ਪਾਣੀ ਦੇ ਵਿੱਚ ਸੁੱਟਿਆ ਉਹਨਾਂ ਨੇ। ਉਹ ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਉਹ ਵਿਚਾਰਾ ਕਹਿ ਰਹੇ ਨੇ ਉਹਦਾ ਰੁੜ ਗਿਆ ਮੁੰਡਾ, ਬਾਹਰ ਨਿਕਲਿਆ ਹੀ ਨਹੀਂ ਹੈਗਾ। ਇੰਨੇ ਕੁ ਜਾਣੇ ਕਿ ਪੰਜਾਬ ਦੇ ਹਾਲਾਤ ਮਾੜੇ ਹੋ ਗਏ ਨੇ, ਸਿਰ ਦੇ ਉੱਤੇ ਚੜ੍ਹ ਚੁੱਕੇ ਨੇ। ਹੁਸ਼ਿਆਰਪੁਰ ਦੇ ਤੋਂ ਬਾਅਦ ਜਿਹੜੀ ਘਟਨਾ ਹੋਈ ਸੀਗੀ ਬੱਚੇ ਵਾਲੀ, ਰੂਹ ਕੰਬਾਊ ਘਟਨਾ ਸੀਗੀ। ਅਸੀਂ ਦੇਖ ਰਹੇ ਸੀਗੇ ਵੀ ਅਸੀਂ ਨਾ ਬੈ- ਨਹੀਂ ਹੁਣ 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 ਪਰ ਪੰਜਾਬ ਨੂੰ ਉੱਠਣਾ ਪੈਣਾ ਵੀਰੇ, ਪੰਜਾਬ ਨੂੰ ਉੱਠਣਾ ਪੈਣਾ, ਪੰਜਾਬ ਦੀ ਪੰਜਾਬੀਅਤ ਨੂੰ ਸਾਰਿਆਂ ਸਰਦਾਰਾਂ ਨੂੰ ਉੱਠਣਾ ਪੈਣਾ। ਇਹ ਤਾਂ ਜਾ ਕੇ ਗੱਲ ਗੱਲ ਗੱਲਾਂ ਪੈਣੀਆਂ ਨੇ, ਇਹ ਇੱਧਰਵਾਈ ਨਹੀਂ ਹੋਣੀ। ਇਹ ਇਹ ਜਸਪਾਲ ਵਾਂਗਰ ਤੇ ਹਨਾ ਆਪਣਾ ਸੰਗਵਾਲ ਦਾ ਪੁਲ ਵ- ਵੱਜ ਰਿਹਾ ਵੀਰੇ, ਇਹ ਦੋਨਾਂ ਦਾ ਹੀ ਉੱਥੇ ਦੀ ਇਹ ਉਹਦੇ ਵਿੱਚ ਘਟਨਾ ਹੈ
ਕਿਹੜੇ ਏਰੀਏ ਦੀ ਘਟਨਾ ਭਾਜੀ?
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਆਪਣੀ। ਪ੍ਰਸ਼ਾਸਨ ਤੋਂ ਤਾਂ ਯਾਰ ਅਸੀਂ ਮੰਗ, ਅਸੀਂ ਵੈਸੇ ਤਾਂ ਮੈਂ ਸਿੱਧੀ ਗੱਲ ਦੱਸੀ, ਅੱਕੇ ਹੋਏ ਆ ਯਾਰ, ਨਹੀਂ ਸਾਨੂੰ ਨਹੀਂ ਹੈਗਾ ਚੰਗਾ ਲੱਗਦਾ ਹੈਗਾ ਇਹੋ ਜਿਹਾ ਰਵੱਈਆ। ਹੁਣ ਉਹ ਆ ਗਏ ਉਹਨੂੰ ਬਚਾਉਣ ਜਾਂ ਕੋਈ ਗਲਤ ਹੈ, ਹੁਣ ਦਾਖਲ ਕਰਾਉ ਕਰਾ ਦੇਣਗੇ ਉਹਨੂੰ ਕੀ ਆ ਕੀ ਨਹੀਂ, ਕਿਸੇ ਨੂੰ ਕੋਈ ਗੱਲਬਾਤ ਦਾ ਕਿਸੇ ਦਾ ਵੀ ਪਤਾ ਲੱਗਣਾ ਨਹੀਂ ਹੈਗਾ ਇਹ ਚੀਜ਼ ਦਾ ਵੀ ਅੰਦਰ ਹੋਈ ਆ ਕਿ ਨਹੀਂ ਹੋਈ ਹੈਗੀ ਅੰਦਰ।
ਦਸ ਭੱਜ ਗਏ, ਕਾਬੂ ਆ ਗਏ।
ਚਾਰ, ਹਾਂ ਚਾਰ ਇਹ ਬਾਕੀ ਕਬੀ ਆ ਗਏ।
ਇਹਨਾਂ ਕੋਲੇ ਕੋਈ ਹਥਿਆਰ ਹਥਿਊਰ ਸੀ ਇਹਨਾਂ ਕੋਲੇ?
ਉਹ ਦੱਸਿਆ ਹੋਇਆ ਸੀਗੇ ਉਹ ਮੁੰਡੇ ਜਿਹੜੇ ਬਾਕੀ ਦੇ ਭੱਜੇ ਨੇ, ਹਥਿਆਰ ਸੀ ਇਹਨਾਂ ਕੋਲ, ਸਾਰਾ ਕੁਝ ਸੀਗਾ।
ਇੱਕ ਆਏ ਕਤੇ ਮੋਟਰਸਾਈਕਲ ਵਗੈਰਾ ਤੇ ਸੀ ਸਾਰੇ?
ਮੋਟਰਸਾਈਕਲ ਤੇ ਸੀਗੇ, ਮੋਟਰਸਾਈਕਲ ਤੇ ਸੀਗੇ ਵੀਰੇ। ਅੱਗੇ ਵੀ ਇੱਥੇ ਬਹੁਤ ਘਟਨਾਵਾਂ ਹੁੰਦੀਆਂ ਨੇ। ਉਹ ਵਿਚਾਰੇ ਜਵਾਕ, ਚਲੋ ਮਾਂ-ਬਾਪ ਨਾ ਜਵਾਕਾਂ ਨੂੰ ਸਕੂਟਰੀਆਂ ਦੇ ਦਿੰਦੇ ਨੇ, ਕਨਵੈਂਸ ਦੇ ਦਿੰਦੇ ਨੇ ਵੀ ਚਲੋ ਬੱਚਾ ਸਾਡਾ ਟਿਊਸ਼ਨ ਤੇ ਆਊਗਾ, ਉਹ ਤੋਂ ਵੀ ਸਕੂਟਰੀ ਖੋਹ ਕੇ ਵਿਚਾਰਿਆਂ ਉਹਨਾਂ ਤੋਂ ਵੀ ਭੱਜ ਜਾਂਦੇ ਨੇ।
ਠੀਕ ਹੈ ਭਾਈ।
ਆਹ ਆਹ ਰਾਤ ਦਾ ਬੰਦਾ ਕੋਈ ਸ਼ਾਮ ਤੱਕ ਕੋਈ ਇਹਦੇ ਤੇ ਨਹੀਂ ਜਾ ਸਕਦਾ। ਇੱਕ ਦੋ ਵਾਰ ਤਾਂ ਅਸੀਂ ਅਸੀਂ ਬਚਾਏ ਨੇ ਇੱਥੋਂ। ਮੈਂ ਪਰਲੀ ਸਾਈਡ ਤੋਂ ਆ ਰਿਹਾ ਸੀਗਾ, ਉਹ ਵਿਚਾਰਾ ਗਰੀਬ ਬ- ਬਜ਼ੁਰਗ ਸੀਗਾ, ਉਹਦੇ ਜੇਬ ਦੇ ਵਿੱਚ ਸਤਾਈ ਕੁ ਰੁਪਏ ਸੀਗੇ, ਉਹ ਵੀ ਉਦੋਂ ਖੋਹ ਕੇ ਭੱਜ ਗਏ। ਜਦੋਂ ਦੇਖਿਆ ਉਹਦੇ ਪੱਟੀ ਕੀਤੀ ਹੋਈ ਉਹਦੇ ਸਿਰ ਦੇ ਉੱਤੇ ਬੰਦੇ ਦੇ, ਉਹ ਜਾ ਕੇ ਅਸੀਂ ਲਹਾਰੇ ਵਾਲੇ ਪੁਲ ਤੋਂ ਰੋਕਿਆ, ਉਹ ਤੋਂ ਬਾਅਦ ਛੱਡਤਾ ਫੇਰ।